ਤੁਸੀਂ ਦੇਖ ਰਹੇ ਹੋ Daily Post Punjabi. ਸਾਡੇ ਨਾਲ ਜੁੜ ਚੁੱਕੇ ਨੇ dinesh singh babbu, ਜੋ ਕਿ ਗੁਰਦਾਸਪੁਰ ਤੋਂ ਇਸ ਵਾਰ ਐਮਪੀ ਦੇ ਚੋਣ ਲੜਨਗੇ। ਗੱਲਬਾਤ ਕਰ ਲਾਂਗੇ dinesh singh babbu ਨਾਲ। ਬੱਬੂ ਜੀ, ਪਹਿਲਾਂ ਤਾਂ ਮੁਬਾਰਕਾਂ ਹੋਣ ਤੁਹਾਨੂੰ ਬਹੁਤ ਸਾਰੀਆਂ।
ਮੁਬਾਰਕਾਂ ਜੀ, ਮੁਬਾਰਕਾਂ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਪਾਰਟੀ ਨੇ ਜ਼ਿੰਮੇਵਾਰੀ ਬੜੀ ਵੱਡੀ ਲਾ ਦਿੱਤੀ ਜੇ।
ਦੇਖੋ, ਪਾਰਟੀ ਹਾਈ ਕਮਾਂਡ ਦਾ ਮੈਂ ਆਭਾਰੀ ਹਾਂ ਬਹੁਤ ਜ਼ਿਆਦਾ। ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਲੋਕ ਸਭਾ ਦਾ ਟਿਕਟ ਦਿੱਤੀ ਹੈ।
ਜੀ। ਜੀ।
ਔਰ ਪਹਿਲੇ ਵੀ ਪਾਰਟੀ ਨੇ ਸੁਜਾਨਪੁਰ ਤੋਂ 4 ਵਾਰ ਮੈਨੂੰ ਟਿਕਟ ਦਿੱਤੀ ਹੈ ਜੀ।
ਜੀ ਜੀ ਜੀ।
ਔਰ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਲਾਉਂਦਾ ਕਿ ਇਹ ਜਿਹੜੀ ਗੁਰਦਾਸਪੁਰ ਲੋਕ ਸਭਾ ਸੀਟ ਹੈ, ਇਹ ਜਿਤਾ ਕੇ ਮੋਦੀ ਜੀ ਦੀ ਝੋਲੀ 'ਚ ਜ਼ਰੂਰ ਪਾਵਾਂਗੇ।
ਜੀ, ਜੀ ਜੀ ਬਿਲਕੁਲ। ਬੱਬੂ ਜੀ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਪਿਛਲੀ ਦਫਾ ਇੱਥੇ ਇੱਕ ਫਿਲਮੀ ਸਟਾਰ ਸੀ, ਜਿਸ ਦੇ ਕਰਕੇ ਗੁਰਦਾਸਪੁਰ ਵਾਸੀਆਂ ਨੂੰ ਇੱਕ ਵਿਸ਼ਵਾਸ ਜਿਹਾ ਟੁੱਟਦਾ ਨਜ਼ਰ ਆਇਆ ਸੀ। ਹੁਣ ਤੁਹਾਡੀਆਂ ਅਗਾਂਹ ਵਾਸਤੇ ਬਹੁਤ ਸਾਰੀਆਂ ਚੁਣੌਤੀਆਂ ਹੋਣਗੀਆਂ ਤੁਹਾਡੇ ਵਾਸਤੇ, ਉਹਨਾਂ ਚੁਣੌਤੀਆਂ ਦਾ ਪੜਾਅ ਕਿਸ ਤਰੀਕੇ ਨਾਲ ਪਾਰ ਕੀਤਾ ਜਾਵੇਗਾ?
ਦੇਖੋ ਭਾਈ, ਹਰ ਇਲੈਕਸ਼ਨ ਚੁਣੌਤੀ ਹੈ ਜੀ।
ਜੀ।
ਬਾਕੀ ਹੈ ਕਿ ਵਰਕਰ ਦੇਖੋ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਨੇ, ਮਿਹਨਤ ਕਰਦੇ ਨੇ।
ਜੀ।
ਕਿਉਂਕਿ ਕੋਈ ਐਸੀ ਗੱਲ ਨਹੀਂ, ਉਹ ਇਲੈਕਸ਼ਨ 'ਚ ਹਰ ਕੋਈ ਇਲੈਕਸ਼ਨ ਕਾਫੀ ਹੁੰਦਾ, ਲੇਕਿਨ ਕੋਈ ਐਸੀ ਗੱਲ ਨਹੀਂ, ਪਾਰਟੀ ਦਾ ਵਰਕਰ ਬਹੁਤ ਮਿਹਨਤ ਕਰਦਾ ਜੀ।
ਜੀ,
ਠੀਕ ਹੈ
ਜੀ ਜੀ ਬਿਲਕੁਲ।
ਠੀਕ ਆ,
ਜਿਸ ਤਰੀਕੇ ਨਾਲ ਬੱਬੂ ਜੀ ਦੇਖਿਆ ਜਾਵੇ ਤਾਂ ਇਸ ਵਾਰ ਗੁਰਦਾਸਪੁਰ ਦਾ ਹੀ ਵਾਸੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਹੀ ਸੰਬੰਧਿਤ ਰੱਖਦੇ ਹੋ ਤੁਸੀਂ ਵੀ, ਇਸ ਵਾਰ ਗੁਰਦਾਸਪੁਰ ਦੇ ਹੀ ਵਾਸੀ ਨੂੰ ਟਿਕਟ ਦਿੱਤੀ ਗਈ ਹੈ।
ਹਾਂਜੀ
ਕੀ ਲੱਗਦਾ ਵਾ ਕਿ ਜਿਸ ਤਰੀਕੇ ਨਾਲ ਪਿਛਲੀ ਵਾਰ ਇਹ ਸਟਾਰ ਆਏ ਸੀ, ਇਸ ਵਾਰ ਲੋਕਾਂ ਦਾ ਜਦੋਂ ਬਾਰ-ਬਾਰ ਪੋਸਟਰ ਤੱਕ ਪੋਸਟ।
ਜੀ ਜੀ ਜੀ। ਦੇਖੋ ਨਾ, ਮਤਲਬ ਗੱਲ ਕੀ ਹੈ ਕਿ ਲੋਕਾਂ ਦੀ ਸਾਰਿਆਂ ਦੀ ਮੰਗ ਹੀ ਲੋਕਲ ਕੈਂਡੀਡੇਟ ਹੋਣਾ ਚਾਹੀਦਾ।
ਜੀ।
ਪਾਰਟੀ ਨੇ ਧਿਆਨ ਰੱਖਦੇ ਹੋਏ ਲੋਕਲ ਕੈਂਡੀਡੇਟ।
ਪਾਰਟੀ ਨੇ ਜ਼ਿੰਮੇਵਾਰੀ ਬੜੀ ਵੱਡੀ ਲਾ ਦਿੱਤੀ ਜੇ।
ਦੇਖੋ, ਪਾਰਟੀ ਹਾਈ ਕਮਾਂਡ ਦਾ ਮੈਂ ਆਭਾਰੀ ਹਾਂ ਬਹੁਤ ਜ਼ਿਆਦਾ। ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ ਕਿ ਉਹਨਾਂ ਨੇ ਮੈਨੂੰ ਗੁਰਦਾਸਪੁਰ ਲੋਕ ਸਭਾ ਦਾ ਟਿਕਟ ਦਿੱਤੀ ਹੈ।
ਜੀ। ਜੀ।
ਔਰ ਪਹਿਲੇ ਵੀ ਪਾਰਟੀ ਨੇ ਸੁਜਾਨਪੁਰ ਤੋਂ 4 ਵਾਰ ਮੈਨੂੰ ਟਿਕਟ ਦਿੱਤੀ ਹੈ ਜੀ।
ਜੀ ਜੀ ਜੀ।
ਔਰ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਲਾਉਂਦਾ ਕਿ ਇਹ ਜਿਹੜੀ ਗੁਰਦਾਸਪੁਰ ਲੋਕ ਸਭਾ ਸੀਟ ਹੈ, ਇਹ ਜਿਤਾ ਕੇ ਮੋਦੀ ਜੀ ਦੀ ਝੋਲੀ 'ਚ ਜ਼ਰੂਰ ਪਾਵਾਂਗੇ।
ਜੀ, ਜੀ ਜੀ ਬਿਲਕੁਲ। ਬੱਬੂ ਜੀ, ਜਿਸ ਤਰੀਕੇ ਨਾਲ ਦੇਖਿਆ ਜਾਵੇ ਕਿ ਪਿਛਲੀ ਦਫਾ ਇੱਥੇ ਇੱਕ ਫਿਲਮੀ ਸਟਾਰ ਸੀ, ਜਿਸ ਦੇ ਕਰਕੇ ਗੁਰਦਾਸਪੁਰ ਵਾਸੀਆਂ ਨੂੰ ਇੱਕ ਵਿਸ਼ਵਾਸ ਜਿਹਾ ਟੁੱਟਦਾ ਨਜ਼ਰ ਆਇਆ ਸੀ। ਹੁਣ ਤੁਹਾਡੀਆਂ ਅਗਾਂਹ ਵਾਸਤੇ ਬਹੁਤ ਸਾਰੀਆਂ ਚੁਣੌਤੀਆਂ ਹੋਣਗੀਆਂ ਤੁਹਾਡੇ ਵਾਸਤੇ, ਉਹਨਾਂ ਚੁਣੌਤੀਆਂ ਦਾ ਪੜਾਅ ਕਿਸ ਤਰੀਕੇ ਨਾਲ ਪਾਰ ਕੀਤਾ ਜਾਵੇਗਾ?
ਦੇਖੋ ਭਾਈ, ਹਰ ਇਲੈਕਸ਼ਨ ਚੁਣੌਤੀ ਹੈ ਜੀ।
ਜੀ।
ਬਾਕੀ ਹੈ ਕਿ ਵਰਕਰ ਦੇਖੋ ਸਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਨੇ, ਮਿਹਨਤ ਕਰਦੇ ਨੇ।
ਜੀ।
ਕਿਉਂਕਿ ਕੋਈ ਐਸੀ ਗੱਲ ਨਹੀਂ, ਉਹ ਇਲੈਕਸ਼ਨ 'ਚ ਹਰ ਕੋਈ ਇਲੈਕਸ਼ਨ ਕਾਫੀ ਹੁੰਦਾ, ਲੇਕਿਨ ਕੋਈ ਐਸੀ ਗੱਲ ਨਹੀਂ, ਪਾਰਟੀ ਦਾ ਵਰਕਰ ਬਹੁਤ ਮਿਹਨਤ ਕਰਦਾ ਜੀ।
ਜੀ,
ਠੀਕ ਹੈ
ਜੀ ਜੀ ਬਿਲਕੁਲ।
ਠੀਕ ਆ,
ਜਿਸ ਤਰੀਕੇ ਨਾਲ ਬੱਬੂ ਜੀ ਦੇਖਿਆ ਜਾਵੇ ਤਾਂ ਇਸ ਵਾਰ ਗੁਰਦਾਸਪੁਰ ਦਾ ਹੀ ਵਾਸੀ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਹੀ ਸੰਬੰਧਿਤ ਰੱਖਦੇ ਹੋ ਤੁਸੀਂ ਵੀ, ਇਸ ਵਾਰ ਗੁਰਦਾਸਪੁਰ ਦੇ ਹੀ ਵਾਸੀ ਨੂੰ ਟਿਕਟ ਦਿੱਤੀ ਗਈ ਹੈ।
ਹਾਂਜੀ
ਕੀ ਲੱਗਦਾ ਵਾ ਕਿ ਜਿਸ ਤਰੀਕੇ ਨਾਲ ਪਿਛਲੀ ਵਾਰ ਇਹ ਸਟਾਰ ਆਏ ਸੀ, ਇਸ ਵਾਰ ਲੋਕਾਂ ਦਾ ਜਦੋਂ ਬਾਰ-ਬਾਰ ਪੋਸਟਰ ਤੱਕ
ਮਤਲਬ ਗੱਲ ਕੀ ਹੈ ਕਿ ਲੋਕਾਂ ਦੀ ਸਾਰਿਆਂ ਦੀ ਮੰਗ ਹੀ ਲੋਕਲ ਕੈਂਡੀਡੇਟ ਹੋਣਾ ਚਾਹੀਦਾ। ਪਾਰਟੀ ਨੇ ਧਿਆਨ ਰੱਖਦੇ ਹੋਏ ਲੋਕਲ ਕੈਂਡੀਡੇਟ।
ਜੀ।
ਠੀਕ ਹੈ ਸਰ, ਠੀਕ ਹੈ।
Okay sir, thank you sir, thank you, thank you, thank you, thank you.